ਜਿਹੜੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਆ, ਉਹਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ, ਡੀਐਸਪੀ ਸਾਹਿਬ ਸਰਵਣ ਸਿੰਘ ਬੱਲ, ਐਸਪੀਡੀ ਸਾਹਿਬ ਸਰਬਜੀਤ ਰਾਏ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਡੀ ਚੌਂਕੀ ਇੰਚਾਰਜ ਸੁਭਾਸ਼ ਜਿਹੜੇ ਹੈਗੇ ਧੁਲੇਤੇ ਵਾਲੇ, ਉਹਨਾਂ ਨੇ ਰੁੜਕਾ ਖੁਰਦ ਲਾਗੇ ਨਾਕਾਬੰਦੀ ਕੀਤੀ ਹੋਈ ਸੀ। ਇੱਕ ਮੋਟਰਸਾਈਕਲ ਤੇ ਸਵਾਰ ਜਿਹੜਾ ਹੈਗਾ ਇੱਕ ਨੌਜਵਾਨ ਸਰਬਜੀਤ ਸਿੰਘ ਸਾਬੀ ਔਰ ਉਹਦੀ ਜਿਹੜੀ ਸਿਸਟਰ ਆ ਸੰਦੀਪ ਕੌਰ ਜਿਹੜੀ ਹੈਗੀ ਆ, ਸੰਦੀਪ ਕੌਰ ਉਰਫ ਬੱਗੋ, ਜਿਹੜੇ ਇਹ ਗੁਰਾਇਆਂ ਦੇ ਰਹਿਣ ਵਾਲੇ ਨੇ। ਇਹ ਕਾਫੀ ਦੇਰ ਦੇ ਭਗੌੜੇ ਸੀਗੇ ਔਰ ਕਾਫੀ ਜ਼ਿਆਦਾ ਨਸ਼ੇ ਦਾ ਇਹ ਕਾਰੋਬਾਰ ਕਰਦੇ ਸੀਗੇ। ਜਿਹੜਾ ਉੱਥੇ ਉਹਦੇ ਵੱਲੋਂ ਨਾਕਾਬੰਦੀ ਦੌਰਾਨ ਚੈੱਕ ਕਰਨ ਤੇ ਜਿਹੜਾ ਮੋਟਰਸਾਈਕਲ ਰੋਕਿਆ, ਇਹਨਾਂ ਦੋਵਾਂ ਕੋਲੋਂ ਜਿਹੜੀ ਆ 12 ਗ੍ਰਾਮ ਹੈਰੋਇਨ ਜਿਹੜੀ ਉਹ ਬਰਾਮਦ ਹੋਈ ਆ ਔਰ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਆ ਥਾਣਾ ਗੁਰਾਇਆਂ ਵਿੱਚ, ਹੋਰ ਕਾਫੀ ਥਾਣਿਆਂ ਵਿੱਚ ਮੁਕੱਦਮੇ ਜਿਹੜੇ ਉਹ ਦਰਜ ਨੇ।
ਸਰ, ਕਿੰਨੇ ਕਿੰਨੇ ਪਰਚੇ ਦਰਜ ਆ ਜੀ ਇਹਨਾਂ ਦੇ?
ਜਿਹੜਾ ਸਰਬਜੀਤ ਸਾਬੀ ਆ, ਇਹਦੇ ਖਿਲਾਫ 9 ਮੁਕੱਦਮੇ ਦਰਜ ਨੇ ਔਰ ਜਿਹੜੀ ਸੰਦੀਪ ਆ, ਇਹਦੇ ਖਿਲਾਫ ਜਿਹੜੇ ਆ ਉਹ 2 ਮੁਕੱਦਮੇ ਦਰਜ ਨੇ।
ਠੀਕ ਹੈ ਸਰ।